ਆਹ ਬੱਚੀ ਦੇਖੋ ਕਿਸ ਤਰ੍ਹਾਂ ਕਿੱਥੇ ਬਹਿ ਕੇ ਸਟੱਡੀ ਕਰ ਰਹੀ ਹੈ। ਤੇ ਗੁਰੂ ਸਾਹਿਬ ਮਿਹਰ ਕਰਨ, ਜਿਹੜਾ ਆ ਬੱਚੀ ਨੂੰ ਤਰੱਕੀਆਂ ਬਖਸ਼ਣ। ਆਹ ਘਰ ਸਾਰਾ ਸਮਾਨ ਤੁਸੀਂ ਵੇਖ ਰਹੇ ਕਿ ਕਿੱਥੇ ਰੱਖਿਆ ਘਰ ਦੇ ਵਿੱਚ, ਕਿਉਂਕਿ ਕੋਈ ਬਿਲਕੁਲ ਵੀ ਜਗ੍ਹਾ ਨਹੀਂ ਸੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਉਹੀ ਘਰ ਆ ਜਿਹੜੀ ਕੰਧ ਦੇ ਵਿੱਚ ਪੂਰੀਆਂ ਦਰਾੜਾਂ ਸੀਗੀਆਂ, ਘਰ ਬਿਲਕੁਲ ਡਿੱਗਣ ਵਾਲਾ ਸੀਗਾ ਤੇ ਤੁਹਾਡੇ ਸਹਿਯੋਗ ਦੇ ਨਾਲ ਜਿਹੜੀ ਆ ਅਸੀਂ ਇੱਕ ਦਿਨ ਵੀ ਵੇਟ ਨਹੀਂ ਕੀਤੀ। ਜਦੋਂ ਸੰਗਤ ਨੂੰ ਬੇਨਤੀ ਕੀਤੀ ਇਸ ਘਰ ਦੇ ਵਾਸਤੇ, ਜਿੱਦਣ ਅਸੀਂ ਇੱਥੇ ਆਏ ਸੀਗਾ ਉਦਣ ਹੀ ਸੰਗਤ ਨੂੰ ਬੇਨਤੀ ਕੀਤੀ ਤੇ ਉਸ ਤੋਂ ਅਗਲੇ ਦਿਨ ਤੋਂ ਹੀ ਜਿਹੜਾ ਆ ਇਹਦਾ ਕੰਮ ਸ਼ੁਰੂ ਕਰਾਤਾ ਸੀ ਤਾਂ ਕਿ ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਾ ਹੋਵੇ। ਤੇ ਹਾਲਤ ਘਰ ਦੀ ਤੁਸੀਂ ਵੇਖੀ ਆ ਪਹਿਲਾਂ ਵੀ। ਆਹ ਵੇਖੋ, ਆਹ ਇੱਥੇ ਬਾਥਰੂਮ ਸੀਗਾ, ਆਹ ਕੀ ਘਰ ਦੀਆਂ ਕੰਧਾਂ ਦਾ ਕੀ ਹਾਲ ਹੋਇਆ ਪਿਆ, ਆਹ ਇਤਨੇ ਤਾਰਾਂ ਸਾਰੀਆਂ ਲਟਕ ਰਹੀਆਂ ਆ। ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਜ਼ਰੂਰ ਕਰੀਦਾ ਆ ਜਿਹੜੇ ਵੀਰਾਂ ਨੇ ਸੇਵਾ ਭੇਜੀ ਹੁੰਦੀ ਆ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ। ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ, ਇਹ ਸਾਰੇ ਵੀਰਾਂ ਦਾ ਰਲ ਕੇ ਸਹਿਯੋਗ ਹੁੰਦਾ ਆ। ਤੇ ਇਹ ਤੁਹਾਨੂੰ ਹਾਲਤ ਥੋੜ੍ਹੀ ਜਿਹੀ ਦਿਖਾਉਂਦੇ ਆ ਘਰ ਦੀ। ਚਲੋ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਹੜਾ ਬਣ ਰਿਹਾ ਹੈ ਘਰ। ਤੇ ਜਦੋਂ ਇੱਥੇ ਆਪਾਂ ਪਹੁੰਚੇ ਤੇ ਆਹ ਘਰ ਸਾਰਾ ਸਮਾਨ ਤੁਸੀਂ ਵੇਖ ਰਹੇ ਕਿ ਕਿੱਥੇ ਰੱਖਿਆ ਘਰ ਦੇ ਵਿੱਚ, ਕਿਉਂਕਿ ਕੋਈ ਬਿਲਕੁਲ ਵੀ ਜਗ੍ਹਾ ਨਹੀਂ ਸੀ ਹੈਗੀ। ਔਰ ਸਭ ਤੋਂ ਜ਼ਿਆਦਾ ਹੈਰਾਨੀ ਵੇਖੋ ਆਹ ਹੋਈ ਕਿ ਆਹ ਬੱਚੀ ਦੇਖੋ ਕਿਸ ਤਰ੍ਹਾਂ ਕਿੱਥੇ ਬਹਿ ਕੇ ਸਟੱਡੀ ਕਰ ਰਹੀ ਹੈ। ਕੋਈ ਇੱਥੇ ਪੱਖਾ ਨਹੀਂ ਲੱਗਾ ਹੋਇਆ ਤੇ ਕੋਈ ਜਿਹੜਾ ਆ ਇੱਥੇ ਇੰਨੀ ਕੁ ਜ਼ਿਆਦਾ ਗਰਮੀ, ਧੁੱਪ ਹੈ ਇਸ ਵਕਤ ਪੂਰੀ ਸਿਖਰ ਤੇ ਆ, ਔਰ ਉੱਥੇ ਬਹਿ ਕੇ ਇਹ ਬੱਚੀ ਪੜ੍ਹਾਈ ਕਰ ਰਹੀ ਆ। ਤੇ ਘਰ ਦਾ ਸਮਾਨ ਸਾਰਾ ਇੱਧਰ ਉੱਧਰ ਖਿਲਰਿਆ ਆ। ਆਹ ਦੇਖੋ ਮੰਜੀ ਦੇ ਉੱਪਰ ਜਿਹੜੀਆਂ ਰਜਾਈਆਂ ਰੱਖੀਆਂ ਆ, ਆਪਣੇ ਤਲਾਈਆਂ ਰੱਖੀਆਂ ਆ, ਚਾਦਰਾਂ ਰੱਖੀਆਂ ਆ, ਸਾਰਾ ਘਰ ਦਾ ਇਸ ਤਰ੍ਹਾਂ ਹੀ ਖਿਲਰਿਆ ਪਿਆ ਸਮਾਨ। ਅਲਮਾਰੀ ਦੇ ਲਾਗੇ ਸਮਾਨ ਇਸ ਤਰ੍ਹਾਂ, ਬਾਥਰੂਮ ਇਸ ਤਰ੍ਹਾਂ। ਔਰ ਸਭ ਤੋਂ ਜਿਹੜੀ ਭਾਵੁਕ ਕਰਨ ਵਾਲੀ ਚੀਜ਼ ਆ ਉਹ ਇਹ ਆ ਕਿ ਬੱਚੀ ਵੇਖੋ ਕਿੱਥੇ ਧੁੱਪ ਦੇ ਵਿੱਚ ਬਿਨਾਂ ਪੱਖੇ ਤੋਂ ਬਹਿ ਕੇ ਪੜ੍ਹਾਈ ਕਰ ਰਹੀ ਆ। ਤੇ ਗੁਰੂ ਸਾਹਿਬ ਮਿਹਰ ਕਰਨ, ਜਿਹੜਾ ਆ ਬੱਚੀ ਨੂੰ ਤਰੱਕੀਆਂ ਬਖਸ਼ਣ, ਕਿਉਂਕਿ ਸਾਡਾ ਮਕਸਦ ਵੀ ਇਹੋ ਹੀ ਸੀਗਾ ਕਿ ਜਿਹੜਾ ਆ ਪਰਿਵਾਰ ਦੀ ਬਾਂਹ ਫੜੀ ਜਾਵੇ ਤਾਂ ਕਿ ਅੱਗੇ ਚੱਲ ਕੇ ਪਰਿਵਾਰ ਜਿਹੜਾ ਆਪਣੇ ਪੈਰਾਂ ਤੇ ਸਟੈਂਡ ਹੋਵੇ ਤੇ ਖੁਦ ਮਿਹਨਤ ਕਰੇ ਤੇ ਕੁਝ ਬਣੇ। ਔਰ ਹਾਲਤ ਇਸ ਘਰ ਦੀ ਇਹ ਸੀਗੀ ਕਿ ਇਹ ਘਰ ਬਿਲਕੁਲ ਹੀ ਡਿੱਗਣ ਵਾਲਾ ਸੀ, ਜਿਵੇਂ ਤੁਹਾਨੂੰ ਦੱਸਿਆ। ਜਿੱਦਣ ਪਤਾ ਲੱਗਾ ਵੀ ਇਹ ਘਰ ਕਮਰਾ ਬਿਲਕੁਲ ਹੀ ਡਿੱਗਣ ਦੀ ਕਗਾਰ ਤੇ, ਉਸ ਤੋਂ ਅਗਲੇ ਦਿਨ ਹੀ ਕੰਮ ਸ਼ੁਰੂ ਕਰਵਾ ਦਿੱਤਾ। ਔਰ ਬਹੁਤ ਬਹੁਤ ਧੰਨਵਾਦ ਨਰਦੇਵ ਜੀ ਦਾ ਵੀ, ਇਹ ਪਿੰਡ ਦੇ ਵਿੱਚ ਹੀ ਰਹਿੰਦੇ, ਇਹਨਾਂ ਨੇ ਦੱਸ ਪਾਈ ਕਿ ਪਰਿਵਾਰ ਦੀ ਬਹੁਤ ਮਾੜੀ ਹਾਲਤ ਆ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਰਾ ਸਹਿਯੋਗ ਕਰਕੇ ਜਿਹੜਾ ਆ, ਸਾਰਾ ਪਲੈਨਿੰਗ ਕਰਕੇ, ਸਾਰਾ ਪਰਿਵਾਰ ਦੇ ਨਾਲ ਸਹਿਯੋਗ ਕਰਕੇ ਤੇ ਇਹ ਸਾਰਾ ਕੁਝ ਜਿਹੜਾ ਕਾਰਜ ਕਰਵਾ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀਰ ਜੀ ਦਾ। ਤੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਉਹਨਾਂ ਦਾ ਜ਼ਿਕਰ ਜ਼ਰੂਰ ਕਰਨਾ ਹੁੰਦਾ ਸੇਵਾ ਦੇ ਵਿੱਚ, ਤਾਂ ਕਿ ਹਰ ਇੱਕ ਵੀਰ ਨੂੰ ਇਹ ਪਤਾ ਲੱਗ ਜੇ ਵੀ ਇਹ ਜਿਹੜੀ ਸੇਵਾ ਆ ਸਾਰੀ ਸਿੱਧੀ ਪਰਿਵਾਰ ਦੇ ਅਕਾਊਂਟ ਵਿੱਚ ਗਈ ਆ, ਸਾਰੀ ਸੇਵਾ, ਸਾਰੀ ਦੀ ਸਾਰੀ ਸੇਵਾ, ਤਾਂ ਕਿ ਕਿਸੇ ਨੂੰ ਇਹ ਨਾ ਮਨ 'ਚ ਰਵੇ ਕਿ ਕੀ ਇਹ ਸੇਵਾ ਵਿੱਚੋਂ ਤੇ ਨਹੀਂ ਕਿਸੇ ਨੇ ਲੈ ਲਈ ਹੈਗੀ ਜਾਂ ਕਿਸੇ ਹੋਰ ਦੇ ਅਕਾਊਂਟ 'ਚ ਤੇ ਨਹੀਂ ਪਵਾਤੀ। ਸੋ ਇਹ ਭੈਣ ਦਵਿੰਦਰ ਕੌਰ ਦਾ ਅਕਾਊਂਟ ਆ, ਜੇ ਸਾਰੀ ਸੇਵਾ ਉਸ ਅਕਾਊਂਟ ਦੇ ਵਿੱਚ ਹੀ ਗਈ, ਉਸ ਤੋਂ ਇਲਾਵਾ ਕਿਸੇ ਅਕਾਊਂਟ ਦੇ ਵਿੱਚ ਸੇਵਾ ਨਹੀਂ ਗਈ। ਤੇ ਕੁਝ ਵੀਰਾਂ ਨੇ ਜਿਹੜੇ, ਕੁਝ ਵੀਰ ਜਿਸ ਤਰ੍ਹਾਂ ਉਹਨਾਂ ਕੋਲ ਸਮਾਂ ਥੋੜਾ ਹੁੰਦਾ ਆ ਤੇ ਉਹ ਮੇਰੇ ਅਕਾਊਂਟ ਦੇ ਵਿੱਚ ਵੀ ਸੇਵਾ ਭੇਜ ਦਿੰਦੇ ਆ, ਤੇ ਉਹ ਜਿਹੜੀ ਸੇਵਾ ਆ ਉਹ ਵੀ ਸੇਵਾ ਇਸ ਪਰਿਵਾਰ ਨੂੰ ਜਿਹੜੀ ਆ ਉਹ ਹੈਂਡਓਵਰ ਕਰ ਦਿੱਤੀ ਜਾਏਗੀ।
ਉਹਦੇ ਵਿੱਚ ਦੱਸਣਾ ਜ਼ਰੂਰੀ ਹੈ। ਜਿਵੇਂ ਮੈਂ ਪਹਿਲਾਂ ਦੱਸ ਦਿੰਦਾ ਕਿ ਕਾਪੀ ਦੇ ਵਿੱਚ ਇੱਕ ਇੱਕ ਸੰਗਤ ਦੇ ਇੱਕ ਇੱਕ ਰੁਪਈਏ ਦਾ ਹਿਸਾਬ ਆ, ਤੇ ਜਿਹੜੀ ਸੇਵਾ ਮੇਰੇ ਅਕਾਊਂਟ 'ਚ ਆਈ ਆ ਉਹ ਮੈਂ ਜ਼ਰੂਰ ਦੱਸ ਦਿੰਦਾ ਬੋਲ ਕੇ, ਤਾਂ ਕਿ ਪਤਾ ਲੱਗ ਜੇ ਸਾਰੀ ਸੰਗਤ ਨੂੰ। ਇੱਕ ਵੀਰ ਪਵਨਦੀਪ ਸਿੰਘ ਅੰਮ੍ਰਿਤਸਰ ਤੋਂ 3000 ਰੁਪਈਆ ਉਸ ਵੀਰ ਨੇ ਮੈਨੂੰ ਭੇਜਿਆ ਸੀਗਾ। ਸਰਦਾਰ ਗੁਰਸਿਮਰਨ ਸਿੰਘ ਜੀ ਲੁਧਿਆਣੇ ਤੋਂ 500 ਰੁਪਈਆ, ਸਰਦਾਰ ਤਜਿੰਦਰ ਸਿੰਘ ਜੀ ਜਲੰਧਰ ਤੋਂ 500, ਸਰਦਾਰ ਦਵਿੰਦਰ ਸਿੰਘ ਜੀ ਮੋਹਾਲੀ ਤੋਂ 5000, ਸਰਦਾਰ ਗੁਰਮੀਤ ਸਿੰਘ ਜੀ ਅੰਮ੍ਰਿਤਸਰ ਤੋਂ 2000 ਔਰ ਸਰਦਾਰ ਗੁਰਪ੍ਰੀਤ ਸਿੰਘ ਜੀ ਹਰਿਆਣੇ ਤੋਂ 1300। ਸੋ ਇਹ ਸੇਵਾ ਸਾਰੀ ਜਿਹੜੀ ਆ ਮੇਰੇ ਅਕਾਊਂਟ 'ਚ ਗਈ ਆ। ਉਸ ਤੋਂ ਇਲਾਵਾ ਜਿਹੜਾ ਪਰਿਵਾਰ ਦਾ ਅਕਾਊਂਟ, ਸਾਰੀ ਸੇਵਾ ਪਰਿਵਾਰ ਦੇ ਅਕਾਊਂਟ ਦੇ ਵਿੱਚ ਗਈ, ਜਿਹੜੀ ਉਹ ਦਵਿੰਦਰ ਸਿੰਘ, ਭੈਣ ਦਵਿੰਦਰ ਕੌਰ ਨਾਮ ਦਾ ਅਕਾਊਂਟ ਸੀਗਾ, ਜਿਹਦੇ ਵਿੱਚ ਸਾਰੀ ਸੇਵਾ ਗਈ ਆ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਹ ਸੇਵਾ ਸਾਰੀ ਦੀ ਸਾਰੀ ਪਰਿਵਾਰ ਕੋਲ, ਪਰਿਵਾਰ ਖੁਦ ਜਿਹੜਾ ਆ ਲਗਾ ਰਿਹਾ ਹੈ ਸੇਵਾ। ਨਾਲ ਜਿਹੜੇ ਨਰਦੇਵ ਜੀ, ਜਿਨ੍ਹਾਂ ਨਾਲ ਹੁਣੇ ਤੁਹਾਨੂੰ ਮਿਲਾਇਆ, ਉਹ ਖੁਦ ਜਿਹੜਾ ਸਾਰਾ ਚੈਕਿੰਗ ਕਰਕੇ ਸਾਰੀ ਸੇਵਾ ਕਰਵਾ ਰਹੇ ਆ। ਤੇ ਜਿਹੜੀ ਦਾਸ ਦੇ ਅਕਾਊਂਟ 'ਚ ਸੇਵਾ ਕੁਝ ਵੀਰਾਂ ਨੇ ਭੇਜ ਦਿੱਤੀ, ਉਹ ਵੀ ਇਹਨਾਂ ਦੇ ਅਕਾਊਂਟ ਦੇ ਵਿੱਚ ਚੱਲ ਜਾਏਗੀ। ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਤਕਰੀਬਨ ਅੰਦਾਜ਼ਨ 1.5 ਲੱਖ ਰੁਪਏ ਦੀ ਸੇਵਾ ਜਿਹੜੀ ਆ ਉਹ ਸਾਰੀ ਇਸ ਪਰਿਵਾਰ ਦੀ ਹੋਈ ਆ। ਸੋ ਗੁਰੂ ਸਾਹਿਬ ਮਿਹਰ ਕਰਨ, ਇਹਦੇ ਵਿੱਚ ਸਾਰਾ ਇਹਨਾਂ ਦਾ ਕਮਰਾ ਜਿਹੜਾ ਆ ਉਹ ਬਣ ਜਾਵੇ ਤੇ ਇਹਦੇ ਨਾਲ ਬਾਥਰੂਮ ਜਿਹੜਾ ਬਣਾਉਣਾ ਉਹ ਵੀ ਹੋ ਜਾਵੇ। ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਤੇ ਜਿਹੜੇ ਜਿਹੜੇ ਵੀਰਾਂ ਨੇ ਸਹਿਯੋਗ ਦਿੱਤਾ, ਗੁਰੂ ਸਾਹਿਬ ਮਿਹਰ ਕਰਨ, ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਸਾਰੇ ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।